ਜੀ ਕਿ ਲੋਕ ਸਾਡੇ ਵੱਲ ਦਾ ਕੀ ਰੁਝਾਨ ਹੈਗਾ ਅੰਮ੍ਰਿਤਸਰ ਜਲੰਧਰ ਨੂੰ ਭੱਜਦੇ ਨੇ ਫੂਡ ਦੇ ਟੇਸ ਵਾਸਤੇ ਜੀ ਬਟ ਇੱਥੇ ਸਾਡਾ ਮੇਨ ਪਰਪਸ ਹੈਗਾ ਕਿ ਲੋਕਾਂ ਨੂੰ ਬਾਹਰ ਨੂੰ ਕਿਤੇ ਭੱਜਣਾ ਨਾ ਪਵੇ ਆਪਣੇ ਉਹਨਾਂ ਨੂੰ ਸਿਟੀ ਦੇ ਵਿੱਚ ਹੀ ਅੱਛਾ ਫੂਡ ਅੱਛਾ ਐਂਬੀਅੰਸ ਤੁਸੀਂ ਦੇਖੋ ਤੇ ਉਹਨਾਂ ਨੂੰ ਮਿਲੇ ਬੈਠਣ ਵਾਸਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਉਂਦੇ ਨੇ ਅਗਰ ਕੋਈ ਮਿਹਨਤ ਕਰਦਾ ਹੈ ਤਾਂ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ ਤੇ ਇਦਾਂ ਹੀ ਹੈ ਕਿ ਪੰਜਾਬ ਦੀ ਤਰੱਕੀ ਹੋ ਸਕੇ ਕਿਉਂਕਿ ਹਰ ਕੋਈ ਪ੍ਰੇਫਰ ਕਰਦਾ ਕਿ ਉਹ ਉਹ ਜਿੱਥੇ ਜਗਾ ਬੈਠੇ ਹੈ ਜਿੱਥੇ ਬੈਕਟੀ ਆਜ ਦੇ ਟਾਈਮ ਦੇ ਵਿੱਚ ਉਹ ਸਟੋਰੀ ਪਾਵੇ ਤੇ ਉਹਨੂੰ ਲੱਗੇ ਕਿ ਹਾਂ ਵੀ ਸਟੇਟਸ ਸਿੰਬਲ ਬਣ ਚੁੱਕੀਆਂ ਨੇ ਇਹ ਚੀਜ਼ਾਂ ਸਨੈਪਚੈਟ ਇੰਸਟਾ ਸਟੋਰੀਆਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਉਹ ਬਹੁਤ ਵਧੀਆ ਲੱਗਿਆ ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ ਹੈ ਤਾਂ ਫੂਡ ਪ੍ਰਿਪੇਅਰ ਹੋ ਰਿਹਾ ਉਹਨਾਂ ਤੱਕ ਤੁਹਾਨੂੰ ਵੇਟ ਕਰਕੇ ਵਿਲੇ ਬੈਠਣ ਦੀ ਲੋੜ ਨਹੀਂ ਤੁਸੀਂ ਗੇਮ ਇੰਜੋਏ ਕਰ ਸਕਦੇ ਹੋ ਸੋ ਕਨਸੈਪਟ ਬਹੁਤ ਵਧੀਆ ਲੱਗਿਆ ਨਾ ਜਾਂ ਜਿਹੜਾ ਇੱਕ ਵਾਰੀ ਸਾਡੇ ਕੋਲ ਇੱਥੇ ਆਊਗਾ ਉਹਨੂੰ ਫੂਡ ਵਾਸਤੇ ਜਾਂ ਐਂਬੀਅੰਸ ਵਾਸਤੇ ਅੰਮ੍ਰਿਤਸਰ ਜਲੰਧਰ ਚੰਡੀਗੜ੍ਹ ਨੂੰ ਭੱਜਣਾ ਨਹੀਂ ਪਊਗਾ। ਮੈਂ ਬਹੁਤ ਲੱਖੀ ਹਾਂ ਕਿ ਮੇਰੀ ਸ਼ੁਰੂਆਤ ਹੀ ਕਲਰਸ ਤੇ ਟੀਵੀ ਸੀਰੀ ਲਜ਼ਾਰੀਆ ਤੋਂ ਹੋਈ ਹੈ ਜਿਹੜੇ ਕਿ ਬਹੁਤ ਲੋਕਾਂ ਨੇ ਦੇਖਿਆ। ਤੋਂ ਵਿੱਚ ਮੇਰਾ ਕਿਰਦਾਰ ਸੀ ਨਿੰਮੋ ਮਾਚੀ ਦਾ। ਤੋਂ ਲੋਕ ਅੱਜ ਵੀ ਮੈਨੂੰ ਜਦੋਂ ਮੈਂ ਇੱਥੇ ਮਿਲਦੀ ਹਾਂ ਲੋਕੀ ਪਛਾਣਦੇ ਨੇ ਤੇ ਉਹ ਮਾਚੀ ਕਹਿ ਕੇ ਮੈਨੂੰ ਮਿਲਦੇ ਨੇ। ਮਨ ਦੇ ਵਿੱਚ ਕਿੱਦਾਂ ਆਇਆ ਅੱਛੇ ਵੱਜੂ ਡਾਕਟਰ ਜੀ ਤੁਸੀਂ ਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਮਨ ਦੇ ਵਿੱਚ ਕਿੱਦਾਂ ਆ ਗਿਆ ਕਿ ਇਹ ਕੰਮ ਹੀ ਕਰਨਾ ਨਾਲ ਜੀ ਪਹਿਲਾਂ ਸਾਡਾ ਰੈਸਟੋਰੈਂਟ ਚੱਲ ਰਿਹਾ ਸੀਗਾ ਅੱਛਾ ਰਿਸਪੌਂਸ ਸਾਨੂੰ ਮਿਲਿਆ ਉਸ ਤੋਂ ਬਾਅਦ ਕਿ ਇੱਕ ਹੋਰ ਖੋਲੀ ਜਾਵੇ ਬ੍ਰਾਂਚ ਉਹਦੇ ਕਰਕੇ ਫਿਰ ਆਪਾਂ ਇੱਥੇ ਪਟਿਆਲਾ ਸਿਟੀ ਦੇ ਵਿੱਚ ਮੂਵ ਹੋਏ ਜੀ ਤੇ ਆ ਬੜਾ ਮਨ ਦੇ ਕੇ ਖੁਸ਼ ਹੋਇਆ ਵੀ ਇਹ ਅਰਬਨ ਜਿਹੜਾ ਦੇਸੀ ਰੈਸਟੋਰੈਂਟ ਹੈ ਜੀ ਅੱਜ ਇੱਥੇ ਪਹੁੰਚਿਆ ਤੇ ਮੈਨੂੰ ਦੇਖ ਕੇ ਇੰਨਾ ਵਧੀਆ ਲੱਗਾ ਨਾ ਵੀ ਮੈਂ ਤਾਂ ਕਹਿੰਦੀ ਆ ਮਿਹਨਤ ਕਰਨ ਸਾਰੇ ਜੀ ਤੇ ਇਦਾਂ ਦੇ ਆਪਣੇ ਰੈਸਟੋਰੈਂਟ ਖੋਲ੍ਹੇ ਜਿੱਥੇ ਆਮ ਸਾਰੇ ਜਾਣੇ ਲੋਕ ਆਉਣ ਤੇ ਬੈਣ ਦਾ ਮੌਕਾ ਮੇਰੇ ਮੈਂ ਆਪਣੀ ਖੁਸ਼ੀ ਹਾਂ ਜੀ ਸੋ ਬਟਾਲਾ ਦੇ ਵਿਚਵੀਂ ਅੱਜ ਨਵਾਂ ਰੈਸਟੋ ਖੁੱਲ ਗਿਆ ਏ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਅਰਬਨ ਦੇਸੀ ਕਹਿੰਦੇ ਨੇ ਕਿ ਮਾਜੇ ਵਾਲੇ ਦੇਸੀ ਕੰਮ ਜਿਹੜੇ ਨੇ ਉਹ ਜ਼ਿਆਦਾ ਪਸੰਦ ਕਰਦੇ ਨੇ ਤੇ ਕਿਰਪਾ ਵੀ ਬੜੀਏ ਮਾਝੇ ਵਾਲਿਆਂ ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਸਵੇਜੋਂ ਡਾਕਟਰ ਨੇ ਭਾਈ ਸਾਹਿਬ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਲੈ ਕੇ ਉਹਨਾਂ ਨੇ ਅੱਜ ਬਟਾਲਾ ਸ਼ਹਿਰ ਦੇ ਵਿੱਚ ਤੇ رائے ਅਰਬਨ ਦੇਸੀ ਕੋਲ ਦਿੱਤਾ ਹੈ ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਕਿ ਨਾਲ ਦੀ ਨਾਲ ਇੱਕ ਖੁਸ਼ਖਬਰੀ ਸੁਣਾਵਾਂਗੇ ਕਿ ਅੱਜ ਕੁੱਲਰ ਪੀਜਾ ਕਪਲ ਜੋੜੀ ਵੀ ਇੱਥੇ ਜਰੀਏ ਪਹੁੰਚ ਰਹੀ ਏ ਓਪਨਿੰਗ ਦੇ ਵਾਸਤੇ ਪ੍ਰਮਾਤਮਾ ਦੀ ਕਿਰਪਾ ਹੋਈ ਏ ਪਹਿਲਾਂ ਕਿਤੇ ਨਾ ਕਿਤੇ ਲੋਕ ਜਰੇ ਹੀ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਬਹੁਤ ਪਸੰਦ ਕਰਦੇ ਨੇ ਤੇ ਅੱਜ ਪਰਮਾਤਮਾ ਦੀ ਕਿਰਪਾ ਹੋਈ ਏ ਅੱਜ ਲੋਕਾਂ ਦੀ ਓਪਨਿੰਗ ਤੇ ਜਾਂਦੇ ਨੇ ਅੱਜ ਉਹਨਾਂ ਨਾਲ ਵੀ ਗੱਲਬਾਤ ਆਪਾਂ ਕਰਾਂਗੇ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਮਟਾਲਾ ਦੇ ਵਿੱਚ ਨਵੀਂ ਸੁਗਾਤ ਜਰੀਏ ਲੈ ਆਂਦੀ ਆ ਆਪਾਂ ਗੱਲਬਾਤ ਕਰਦੇ ਆ ਡਾਕਟਰ ਸਾਹਿਬ ਨੇ ਪੇਸ਼ੇ ਵਜੋਂ ਤੇ ਨਾਲ ਦੀ ਨਾਲ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵਧੀਆ ਜਿਹੜਾ ਏ ਖਾਣਾ ਤੁਹਾਡਾ ਬਤ ਕਰਦੇ ਆ ਸੋ ਸੱਸੀ ਕਾਲ ਜੀ ਸੱਸੀ ਕੌਰ ਜੀ ਕੀ ਹਾਲ ਹੈ ਇਹ ਪਹਿਲੇ ਨੰਬਰ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਥੈਂਕ ਯੂ ਬੜੀ ਸੋ ਪਹਿਲੇ ਨੰਬਰ ਤੇ ਦੱਸਿਓ ਤੁਸੀਂ ਡਾਕਟਰ ਵੀ ਹੋ ਜੀ ਬੜੀ ਤੇ ਇਧਰ ਕਿੱਦਾਂ ਤੁਹਾਡਾ ਧਿਆਨ ਆਇਆ ਕਿ ਤੁਸੀਂ ਬੜੀ ਸਾਡੇ ਆਪਣੇ ਹੌਮ ਟਾਊਨ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਇੱਕ ਰੈਸਟੋਰੈਂਟ ਸਾਡਾ ਪਹਿਲਾਂ ਚੱਲ ਰਿਹਾ ਸੀਗਾ ਤਾਂ ਉਸ ਤੋਂ ਬਾਅਦ ਅਸੀਂ ਸੋਚਿਆ ਕਿ ਬਟਾਲਾ ਸਿਟੀ ਦੇ ਵਿੱਚ ਵੀ ਇੱਕ ਰੈਸਟੋਰੈਂਟ ਖੋਲੀਏ ਕਿਉਂਕਿ ਲੋਕ ਸਾਡੇ ਵੱਲ ਦਾ ਕੀ ਰੁਝਾਨ ਹੈਗਾ ਅਮ੍ਰਿਤਸਰ ਜਲੰਧਰ ਨੂੰ ਭੱਜਦੇ ਨੇ ਫੂਡ ਦੇ ਟੇਸਟ ਵਾਸਤੇ ਬਟ ਇੱਥੇ ਸਾਡਾ ਮੇਨ ਪਰਪਸ ਹੈਗਾ ਕਿ ਆਪਣੇ ਉਹਨਾਂ ਨੂੰ ਸਿਟੀ ਦੇ ਵਿੱਚ ਹੀ ਅੱਛਾ ਫੂਡ ਅੱਛਾ ਐਂਬੀਅੰਸ ਤੁਸੀਂ ਦੇਖੋ ਕਿ ਉਹਨਾਂ ਨੂੰ ਮਿਲੇ ਬੈਠਣ ਵਾਸਤੇ ਕਿਉਂਕਿ ਹਰ ਕੋਈ ਪ੍ਰੇਫਰ ਕਰਦਾ ਹੈ ਕਿ ਉਹੋ ਜੀ ਜਗ੍ਹਾ ਬੈਠੇ ਜਿੱਥੇ ਬੈਕਤੀ ਅੱਜ ਦੇ ਟਾਈਮ ਦੇ ਵਿੱਚ ਉਹ ਸਟੋਰੀ ਪਾਵੇ ਤੇ ਉਹਨੂੰ ਲੱਗੇ ਕਿ ਹਾਂ ਵੀ ਸਟੇਟਸ ਸਿੰਬਲ ਬਣ ਚੁੱਕੀਆਂ ਨੇ ਇਹ ਚੀਜ਼ਾਂ ਸਨੈਪਚੈਟ ਇੰਸਟਾ ਸਟੋਰੀਆਂ ਉਹ ਸੀਨ ਨੂੰ ਲੈ ਕੇ ਆਪਾਂ ਮੇਨ ਸੀਗਾ ਸਾਡਾ ਕਿ ਅੱਛਾ ਇੰਟੀਰੀਅਰ ਹੋਵੇ ਅੱਛਾ ਐਂਬੀਅੰਸ ਵਿਦ ਉਹਦੇ ਨਾਲ ਕੀ ਅੱਛਾ ਫੂਡ ਸਰ ਕਿਸੇ ਨੂੰ ਮਿਲੇ ਤਾਂ ਜਿਹੜਾ ਇੱਕ ਵਾਰੀ ਸਾਡੇ ਕੋਲ ਇੱਥੇ ਆਊਗਾ ਉਹਨੂੰ ਫੂਡ ਵਾਸਤੇ ਜਾਂ ਐਂਬੀਅੰਸ ਵਾਸਤੇ ਅਮ੍ਰitsar ਜਲੰਧਰ ਚੰਡੀਗੜ੍ਹ ਨੂੰ ਭੱਜਣਾ ਨਹੀਂ ਪਊਗਾ ਸੋ ਫਿਰ ਬਟਾਲਾ ਮਾਝਾ ਕਹਿੰਦੇ ਬਟਾਲਾ ਦੀ ਧਰਤੀ ਪਵਿੱਤਰ ਨਗਰੀ ਹੈ ਤੇ ਤੁਸੀਂ ਉੱਤੇ ਵੀ ਜਿਹੜਾ ਇਹ ਰੈਸਟੋਰੈਂਟ ਖੋਲ ਦਿੱਤਾ ਇਹੋ ਜਿਹਾ ਕਿ ਜਿੱਥੇ ਹਰ ਇੱਕ ਤਰ੍ਹਾਂ ਦੀ ਸਹੂਲਤ ਮਿਲੂਗੀ ਵਧੀਆ ਖਾਣ ਪੀਣ ਨੂੰ ਮਿਲੇਗਾ ਠੀਕ ਕਹਿਣਾ ਚਾਹੁੰਦੇ ਹੋ ਪਹਿਲਾਂ ਪਰਮਿਸ਼ਨ ਕੀ ਸੀ ਤੁਹਾਡਾ ਉਹ ਤੁਹਾਨੂੰ ਪਤਾ ਲੱਗੇ ਡਾਕਟਰ ਉਸ ਤੋਂ ਪਹਿਲਾਂ ਕਿੱਥੇ ਓਪਨਿੰਗ ਕੀਤੀ ਤੇ ਕਿੱਥੇ ਖੋਲਿਆ ਰੈਸਟੋਰੈਂਟ ਹੁਣ ਦੂਜਾ ਕਿੱਥੇ ਬ੍ਰਾਂਚ ਹੋ ਗਿਆ ਪਹਿਲਾਂ 2020 ਦੇ ਵਿੱਚ ਆਪਾਂ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਖੋਲਿਆ ਸੀਗਾ ਹੁਣ 2024 ਦੇ ਵਿੱਚ ਆਪਾਂ ਬਟਾਲੇ ਸੋ ਮਨ ਦੇ ਵਿੱਚ ਕਿੱਦਾਂ ਆਇਆ ਪਿਛੇ ਵੱਜੋਂ ਡਾਕਟਰ ਜੀ ਤੁਸੀਂ ਤੇ ਲੋਕਾਂ ਦੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਹਾਨੂੰ ਮਨ ਦੇ ਵਿੱਚ ਕਿੱਦਾਂ ਆਇਆ ਕਿ ਇਹ ਕੰਮ ਹੀ ਕਰਨਾ ਨਾਲ ਦੇ ਨਾਲ ਪਹਿਲਾਂ ਸਾਡਾ ਰੈਸਟੋਰੈਂਟ ਚੱਲ ਰਿਹਾ ਸੀਗਾ ਅੱਛਾ ਰਿਸਪੌਂਸ ਸਾਨੂੰ ਮਿਲਿਆ ਉਸ ਤੋਂ ਬਾਅਦ ਹੀ ਕਿ ਇੱਕ ਹੋਰ ਖੋਲੀ ਜਾਵੇ ਬ੍ਰਾਂਚ ਉਹਦੇ ਕਰਕੇ ਫਿਰ ਆਪਾਂ ਇੱਧਰ ਨੂੰ ਬਟਾਲਾ ਸਿਟੀ ਦੇ ਵਿੱਚ ਮੂਵ ਹੋਏ ਜੀ ਰੈਸਟੋਰੈਂਟ ਦੇ ਵਿੱਚ ਫੈਮਿਲੀ ਰੈਸਟੋਰੈਂਟ ਹੈ ਸਾਰੇ ਆ ਸਕਦੇ ਕੀ ਇਹਦੇ ਵਿੱਚ ਖਾਸ ਕੀ ਚੀਜ਼ ਰਹੂਗੀ ਕਿ স্পেশাল ਤੁਸੀਂ ਚੰਡੀਗੜ੍ਹ ਤੋਂ ਆਏ ਜੀ ਤੇ ਕੁਝ ਨਾ ਕੁਝ ਇਹਨਾਂ ਨੂੰ ਵਧੀਆ ਚੀਜ਼ ਦੇਣ ਵਾਸਤੇ ਆਏ ਹੋ ਕੀ ਇਹਦੇ ਵਿੱਚ ਖਾਸ ਰਹੀਗੇ ਜੀ ਭਾਜੀ ਅੱਛਾ ਫੂਡ ਦਾ ਜੀ ਤੁਹਾਨੂੰ ਮਿਲੂਗਾ ਮਿਲੂਗਾ ਪਲੱਸ ਉਹਦੇ ਨਾਲ ਕੀ ਵਿਦ ਫੂਡ ਤੁਹਾਨੂੰ ਗੇਮਿੰਗ ਵੀ ਹੈਗਾ ਆ ਫੂਲ ਟੇਬਲ ਮਿਲੂਗਾ ਚੈਸ ਇਹ ਸਾਰੀਆਂ ਗੇਮਸ ਗੇਮਸ ਦੀ ਹੈ ਸਾਰੀ ਵੈਰਾਈਟੀ ਲਗਾਈ ਹੋਈ ਆ ਜਿਹੜਾ ਆਰਡਰ ਕਰਦਾ ਹੈ ਆਪਣਾ ਨਾਲ ਦੀ ਨਾਲ ਆਪਣਾ ਗੇਮਿੰਗ ਦਾ ਕੋਈ ਵੀ ਇੱਥੋਂ ਲੈ ਕੇ ਸਮਾਨ ਟੇਬਲ ਤੇ ਬੈਠ ਕੇ ਕੋਈ ਗੇਮ ਖੇਡ ਸਕਦੇ ਨੇ ਸੋ ਅੱਜ ਫਿਰ ਬਟਾਲਾ ਦੀ ਧਰਤੀ ਤੇ ਕੌਣ ਆ ਰਿਹਾ ਪਹਿਲੀ ਵਾਰ ਮੈਨੂੰ ਪਤਾ ਲੱਗੇਗਾ ਕਿ ਬਟਾਲੇ ਦੀ ਧਰਤੀ ਤੇ ਕਪਲ ਜੋਰੀ ਆ ਰਹੀ ਹੈ ਕੀ ਕੀ ਉਹਨਾਂ ਦਾ ਨਾਮ ਹੈ ਤੇ ਕੌਣ ਆ ਰਹੇ ਨੇ ਸਾਡੇ ਦਰਸ਼ਕਾਂ ਨੂੰ ਦੱਸੋ ਬੜੇ ਉਤਕਾਬਲੇ ਨੇ ਉਹ ਜਲੰਧਰ ਤੋਂ ਪੁੱਲੜ ਪੀਜ਼ਾ ਵਾਲੇ ਕਪਲ ਆ ਰਹੇ ਨੇ ਇੰਸਟਾਗ੍ਰam ਤੇ ਹਰ ਕੋਈ ਉਹਨਾਂ ਨੂੰ ਜਾਣਦਾ ਫੇਮਸ ਕਪਲ ਹੈਗਾ ਆ ਉਹ ਅੱਜ ਸਾਡੇ ਕੋਲ ਇੱਥੇ ਮੀਟ ਐਂਡ ਗ੍ਰੀਟ ਉਹਨਾਂ ਦੀ ਹੋਊਗੀ ਜੀ ਸਾਰੇ ਦੇ ਨਾਲ ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਬਟਾਲੇ ਤੋਂ ਜਿਹੜੇ ਬਾਹਰ ਵੀ ਬੈਠੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜੀ ਮੈਸੇਜ ਸਭ ਨੂੰ ਇਹੀ ਹੈਗਾ ਆ ਕਿ ਹੁਣ ਤੁਹਾਨੂੰ ਬਾਹਰ ਭੱਜਣ ਦੀ ਲੋੜ ਨਹੀਂ ਆ ਮੇਰੇ ਸਰ ਜਲੰਧਰ ਚੰਡੀਗੜ੍ਹ ਨੂੰ ਜਾਣ ਦੀ ਸੋ ਜੀ ਇੱਥੇ ਆਓ ਅੱਛਾ ਫੂਡ ਅੱਛਾ ਐਮਬੀਐਸ ਤੁਹਾਨੂੰ ਸਭ ਕੁਝ ਇੱਥੇ ਮਿਲ ਜਾਊਗਾ। ਸੋ ਗੱਲਬਾਤ ਕੀਤੀ ਹੈ ਜੀ ਇੱਥੇ ਥੋੜੀ ਦੇਰ ਤੱਕ ਕਪਲ ਜੋੜੀ ਵੀ ਪਹੁੰਚਣੀ ਆ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਸਪੈਸ਼ਲ ਜਲੰਧਰ ਤੋਂ ਜਰੇ ਨੇ ਬਟਾਲਾ ਦੀ ਧਰਤੀ ਤੇ ਆ ਰਹੇ ਨੇ ਪਹਿਲੀ ਵਾਰੋਂ ਬਟਾਲਾ ਆ ਰਹੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਉਹ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਉਡੀਕ ਵਿੱਚ ਆਪਾਂ ਬੈਠੇ ਸੀ ਜੋੜੀ, ਕੁਲਰ ਪੀਜਾ ਪੰਜਾਬ ਤੋਂ ਲੈ ਕੇ ਫੋਰਨ ਤੱਕ ਜਿਨ੍ਹਾਂ ਦਾ ਨਾਮ ਚੱਲਦਾ ਏ ਤੇ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਆਪਾਂ ਗੱਲਬਾਤ ਕਰਾਂਗੇ ਕਿ 10 ਆਪ ਬਣਿਆ ਪਹਿਲਾਂ ਆਪਣੀ ਦੁਕਾਨ ਦੇ ਉੱਤੇ ਵੱਡੇ ਵੱਡੇ ਸੈਲੀਬ੍ਰਿਟੀਆ ਨੂੰ ਜਿਹੜੇ ਨੇ ਸੱਦੇ ਸੀ ਕਿ ਅੱਜ ਪਰਮਾਤਮਾ ਦੀ ਕਿਰਪਾ ਹੋਈ ਏ ਉਹਨਾਂ ਨੂੰ ਲੋਕ ਜਿਹੜੇ ਨੇ ਪਸੰਦ ਕਰਦੇ ਨੇ ਕਿ ਆਪਣੇ ਆਪਣੀ ਤੇ ਸੱਦੇ ਪਏ ਨੇ ਆਪਾਂ ਗੱਲਬਾਤ ਕਰਦੇ ਆ ਪਹਿਲਾਂ ਸਤਿ ਸ਼ਕਲ ਜੀ ਸੱਸੀ ਕਲਪਾ ਜੀ ਸਤਿ ਸ਼ਕਲ ਜੀ ਚੱਲੋ ਨੰਬਰ ਤੋਂ ਦੱਸੋ ਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਸਹਿਜ ਅਰੋੜਾ ਜੀ ਜੀ ਸਹਿਜ ਜੀ ਬਹੁਤ-ਬਹੁਤ ਤੁਹਾਨੂੰ ਮੁਬਾਰਕਾ ਕਿ ਅੱਜ ਪਰਮਾਤਮਾ ਦੀ ਕਿਰਪਾ ਹੋਈ ਹੈ ਕਿ ਐਦਾਂ ਦਾ ਦਿਨ ਆ ਗਿਆ ਤੁਹਾਨੂੰ ਵੀ ਲੋਕ ਜਿਹੜੇ ਨੇ ਪਸੰਦ ਕਰਦੇ ਨੇ ਆਪਣੀ ਓਪਨਿੰਗ ਤੇ ਸੰਦੇਸ਼ ਵਿੱਚ ਕੀ ਕਹਿਣਾ ਚਾਹੁੰਦੇ ਬਹੁਤ ਖੁਸ਼ੀ ਹੁੰਦੀ ਹੈ ਜੀ ਇਸ ਗੱਲ ਦੀ ਸਾਡੇ ਪੰਜਾਬੀ ਆਪਣੇ ਪੰਜਾਬੀਆਂ ਨੂੰ ਅੱਗੇ ਲੈ ਕੇ ਆਂਦੇ ਨੇ ਅਗਰ ਕੋਈ ਮਿਹਨਤ ਕਰਦਾ ਹੈ ਤੇ ਉਹਦਾ ਜ਼ਰੂਰ ਸਾਥ ਦੇਣਾ ਚਾਹੀਦਾ ਹੈ ਤੇ ਇਦਾਂ ਹੀ ਹੈ ਕਿ ਪੰਜਾਬ ਦੀ ਤਰੱਕੀ ਹੋ ਸਕਦੀ ਹੈ ਸੋ ਬੇਟੇ ਦਾ ਜਨਮ ਦਿਨ ਹੋਇਆ ਕੇਕ ਵੀ ਕਟਿਆ ਤੇ ਲੰਗਰ ਵੀ ਜਿਹੜਾ ਸ਼ਿਕਾਇਆ ਗਿਆ ਸੰਕਾ ਨੂੰ ਤੇ ਬੜਾ ਲੋਕਾਂ ਨੂੰ ਪਿਆਰ ਦਿੱਤਾ ਕੀ ਕਹਿਣਾ ਚਾਹੁੰਦੇ ਦੇਖੋ ਜੀ ਲੰਗਰ ਤਾਂ ਗੁਰੂ ਸਾਹਿਬ ਦਾ ਹੈਗਾ ਤੇ ਇਹ ਅਸੀਂ ਚਲਾਉਣ ਵਾਲੇ ਤਾਂ ਕੋਈ ਵੀ ਨਹੀਂ ਹੁੰਦੇ ਉਹਨਾਂ ਦਾ ਰਾਣਾ ਲੰਗਰ ਚੱਲਦਾ ਆ ਰਿਹਾ ਹੈ ਫਿਰ ਉਹ ਉਹ ਉਹੀ ਸੇਵਾ ਬਸ ਸਾਨੂੰ ਮਿਲੀ ਤੇ ਅਸੀਂ निभाई ਹੈ ਜੀ ਸੋ ਉਹਨਾਂ ਰੂਪੀਏ ਤੋਂ ਮਸ਼ਹੂਰ ਹੋਇਆ ਤੁਸੀਂ ਅੱਜ ਵੀ ਤੁਹਾਨੂੰ ਉਹਨਾਂ ਨੇ ਸੱਦਿਆ ਤੇ ਕਹਿੰਦੇ ਕਿ ਕੁਝ ਨਾ ਕੁਝ ਤੁਹਾਡੇ ਕੋਲ ਸਿੱਖਣਾ ਹੈ ਆਪਾਂ ਜੀ ਬਟਾਲੇ ਦੀ ਧਰਤੀ ਤੋਂ ਤੁਸੀਂ ਪਹੁੰਚੇ ਹੋ ਠੀਕ ਕਹਿਣਾ ਚਾਹੁੰਦੇ ਹੋ ਬਟਾਲਾ ਵਾਸੀਆਂ ਨੂੰ ਤੇ ਫਿਰ ਅੱਜ ਕੁਝ ਦੱਸ ਕੇ ਜਾਓਗੇ ਉਹਨਾਂ ਨੂੰ ਜੀ ਬਟਾਲਾ ਗੁਰੂਆਂ ਦੀ ਧਰਤੀ ਹੈ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਲ ਜੁੜਿਆ ਹੋਇਆ ਥਾਨ ਹੈ ਤੇ ਅਸੀਂ ਸਿਖਾਉਣ ਵਾਲੇ ਤਾਂ ਕੁਝ ਨਹੀਂ ਹੁੰਦੇ ਪਰ ਇਹ ਹੈ ਕਿ ਜਿੰਨਾ ਮਾਲਕ ਨੇ ਸਾਨੂੰ ਬਖਸ਼ਿਆ ਜਿੰਨੇ ਜੋਗਾ ਕੀਤਾ ਹੈ ਜੋ ਹੋ ਸਕੇ ਅਸੀਂ ਆਪਣੇ ਵੱਲੋਂ ਜ਼ਰੂਰ ਵਤਵ ਕਰਾਂਗੇ। ਸੋ ਬੜਾ ਵਧੀਆ ਲੱਗਿਆ ਜੀ ਇਹਨਾਂ ਦਾ ਉਪਰਾਲਾ। ਪਿਛੇ ਵੱਜੋਂ ਡਾਕਟਰ ਸਾਹਿਬ ਨੇ ਤੇ ਲੋਕਾਂ ਦੀ ਸਿਹਤ ਨੂੰ ਲੱਖ ਨੂੰ ਦੇਖਦੇ ਹੋਏ ਉਹਨਾਂ ਨੇ ਵਧੀਆ ਇੱਕ ਰੈਸਟੋਰੈਂਟ ਖੋਲ੍ਹ ਦਿੱਤਾ ਬਟਾਲਾ ਸ਼ਹਿਰ ਦੇ ਵਿੱਚ। ਉਹਨਾਂ ਨੇ ਕਿਹਾ ਕਿ ਲੋਕ ਜਿਹੜੇ ਨੰਬਰ ਸਾਨੂੰ ਭਜਦੇ ਨੇ ਚੰਡੀਗੜ੍ਹ ਜਾਂਦੇ ਨੇ ਜਲੰਧਰ ਜਾਂਦੇ ਨੇ ਤੇ ਬਟਾਲਾ ਦੇ ਵਿੱਚ ਹੀ ਉਹਨਾਂ ਨੇ ਨਵਾਂ ਕਨਸੈਪਟ ਦੇ ਦਿੱਤਾ ਕੀ ਕਹਿਣਾ ਚਾਹੁੰਦੇ। ਉਹ ਚੰਗੀ ਗੱਲ ਹੈ ਜੀ ਵੈਸੇ ਡਾਕਟਰ ਨੇ ਉਹਨਾਂ ਨੂੰ ਸਭ ਤੋਂ ਹੋਰ ਵਧੀਆ ਹੈਲਥ ਕੌਨਸ਼ੀਅਸ ਚੀਜ਼ਾਂ ਦੇ ਨਾਲ ਫੂਡ ਪ੍ਰੋਵਾਈਡ ਕਰਨਗੇ ਕਿਉਂਕਿ ਲੋਕਾਂ ਨੇ ਅਲੋਖਾਂ ਨੇ ਨਾ ਫਾਸਟ ਫੂਡ ਨੂੰ ਬਦਨਾਮ ਬੜਾ ਕੀਤਾ ਹੋਇਆ ਜੀ ਜੀ ਬਟ ਡਿਪੈਂਡ ਕਰਦਾ ਤੁਹਾਡੇ ਤੇ ਤੁਸੀਂ ਕੁਆਲਿਟੀ ਕਿਦਾਂ ਦੀ ਸਰਵ ਕਰਦੇ ਹੋ ਉਹੀ ਚੀਜ਼ਾਂ ਨੇ ਜੋ ਤੁਸੀਂ ਘਰ ਦੇ ਵਿੱਚ ਅਗਰ ਤੁਸੀਂ ਵਧੀਆ ਕੁਆਲਿਟੀ ਯੂਜ਼ ਕਰਦੇ ਹੋ ਤੇ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਅਗਰ ਚੰਗੀ ਕੁਆਲਿਟੀ ਸਰਵ ਕਰੋਗੇ ਤੇ ਹਮੇਸ਼ਾ ਤੁਹਾਡੇ ਕੋਲ ਕਸਟਮਰ ਵੀ ਰਿਪੀਟ ਆਂਦਾ ਹੈ ਤੇ ਸਿਹਤਨ ਵੀ ਕਦੇ ਖਰਾਬ ਨਹੀਂ ਹੁੰਦੀ ਤੇ ਡਾਕਟਰ ਨੇ ਤਾਂ ਉਹ ਤਾਂ ਹੋਰ ਜ਼ਿਆਦਾ ਬੈਸਟ ਹੈਗੇ ਜੀ ਹਨਾ ਫਿਰ ਜਿਹੜੇ ਚਾਹਣ ਵਾਲੇ ਨੇ ਜ ਨਵੇਂ ਨਵੇਂ ਕਨਸੈਪਟ ਲਿਆਂਦੇ ਰਹਿੰਦੇ ਨੇ ਤਾਂ ਜਿਹੜੇ ਤੁਹਾਡੇ ਚਾਉਣ ਵਾਲੇ ਭਾਜੀ ਨੂੰ ਚਾਉਣ ਵਾਲੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਜੀ ਤੁਸੀਂ ਬਟਾਲਾ ਵਾਲੇ ਇੱਕ ਵਾਰੀ ਭਾਜੀ ਉਹਨਾਂ ਦਾ ਰੈਸਟੋਰੈਂਟ ਓਪਨ ਹੋ ਚੁੱਕਿਆ ਹੈ ਆਓ ਵੱਧ ਤੋਂ ਵੱਧ ਕਿਉਂਕਿ ਜਿੰਨਾ ਉਹਨਾਂ ਨੂੰ ਸਪੋਰਟ ਮਿਲੇਗਾ ਉਹਨਾਂ ਦਾ ਵੀ ਮਾਨ ਅਕੋ ਵਧੇਗਾ ਕਿ ਅਸੀਂ ਹੋਰ ਇਸ ਫਰੈਂਚਾਈਜ਼ੀਆ ਨੂੰ ਅੱਗੇ ਤੱਕ ਲੈ ਕੇ ਜਾਈਏ ਕਿਉਂਕਿ ਜਦੋਂ ਨਾ ਤੁਹਾਨੂੰ ਸਾਰਿਆਂ ਵੱਲੋਂ ਪਿਆਰ ਮਿਲਦਾ ਪੁਸ਼ ਮਿਲਦਾ ਹੈ ਔਰ ਪੂਰੇ ਬਟਾਲੇ ਵੱਲੋਂ ਉਹਨਾਂ ਨੂੰ ਪਿਆਰ ਮਿਲਣਾ ਹੈ ਤਾਂ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਆਪ ਮਨ ਹੋਣਾ ਕਿ ਯਾਰ ਅਸੀਂ ਇਸ ਚੀਜ਼ ਨੂੰ ਹੋਰ ਅੱਗੇ ਕਰੀਏ ਇਦਾਂ ਹੀ ਸੋ ਸਤ ਸ੍ਰੀ ਅਕਾਲ ਜੀ ਸਤ ਸ੍ਰੀ ਅਕਾਲ ਕੀ ਕਹਿਣਾ ਚਾਹੁੰਦੇ ਹੋ ਬਟਾਲਾ ਦੀ ਧਰਤੀ ਤੇ ਪਹੁੰਚੇ ਹੋ ਉਹ ਸਮਾਂ ਸੀਗਾ ਕਿ ਤੁਸੀਂ ਆਪਣੀ ਦੁਕਾਨ ਤੇ ਸੱਦੇ ਸੀਗੇ ਸੈਲੀਬ੍ਰਿਟੀ ਨੂੰ ਤੇ ਅੱਜ ਤੁਹਾਡੇ ਤੇ ਉਹ ਸਮਾਂ ਆਇਆ ਕਿ ਤੁਸੀਂ ਜਾ ਰਹੇ ਹੋ ਉਸ ਵਿੱਚ ਇੱਕ ਚੀਜ਼ ਦੱਸਣਾ ਚਾਹਾਂਗਾ ਸੈਲੀਬ੍ਰਿਟੀਆਂ ਜਦੋਂ ਆਉਂਦੇ ਸੀਗੇ ਜੀ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜਦੋਂ ਉਹਨਾਂ ਦੀ ਮੂਵੀ ਆਉਂਦੀ ਹੈ ਕੋਈ ਸੌਂਗਸ ਆਉਂਦੇ ਨੇ ਉਹ ਵੀ ਪ੍ਰੋਮੋਸ਼ਨ ਕਰਵਾਣ ਆਉਂਦੇ ਸੀ ਜੀ ਜੀ ਗੁਰੂ ਸਾਹਿਬ ਨੇ ਉਸ ਸਮੇਂ ਇਹ ਚੀਜ਼ ਬਖਸ਼ ਦਿੱਤੀ ਸੀਗੀ ਕਿਉਂ ਚਲੋ ਸਾਡੀ ਪ੍ਰੋਮੋਸ਼ਨਸ ਤੇ ਹੁੰਦੀ ਹੁੰਦੀ ਸੀ ਬਟ ਖੁਦ ਦੀ ਪ੍ਰੋਮੋਸ਼ਨ ਲਈ ਵੀ ਆਉਂਦੇ ਸੀ ਕਿ ਉਹਨਾਂ ਦਾ ਜੇ ਕੋਈ ਮੂਵੀ ਆ ਰਹੀ ਹੈ ਜਿੱਦਾਂ ਪਿੱਛੇ ਜਿੰਨੇ ਵੀ ਸਲੈਬਰਿਟिज ਆਏ ਉਹਦੀ ਪ੍ਰੋਮੋਸ਼ਨ ਲਈ ਵੀ ਆਉਂਦੇ ਸੀ ਕਿ ਮਹਾਰਾਜ ਜੀ ਨੇ ਇਹਨਾਂ ਚੋਗਾ ਸੋ ਫਿਰ ਕਿੰਨਾ ਕਮਾਨ ਮਹਿਸੂਸ ਹੋ ਰਿਹਾ ਖੁਸ਼ੀ ਹੋ ਰਹੀ ਹੈ ਕਿ ਅੱਜ ਉਹ ਵੀ ਪਰਮਾਤਮਾ ਨੇ ਦਿਨ ਲਿਆ ਦਿੱਤਾ ਕਿ ਆਪਾਂ ਕਿਸੇ ਦੀ ਓਪਨਿੰਗ ਤੇ ਜਾ ਜੀ ਬਿਲਕੁਲ ਉਹੀ ਤੇ ਚੀਜ਼ ਕਹਿ ਰਹੇ ਆ ਕਿ ਤੁਹਾਨੂੰ ਜਦੋਂ ਮਾਲਕ ਤੁਹਾਨੂੰ ਤੁਸੀਂ ਆਪਣੀ ਮਿਹਨਤ ਨਾਲ ਸੱਚੇ ਦਿਲੋਂ ਲਗਨ ਨਾਲ ਕਿਰਤਨਾ ਲੱਗੇ ਵਧਿਓ ਤੇ ਮਾਲਕ ਆਪੇ ਤੁਹਾਨੂੰ ਤਰੱਕੀ ਬਖਸ਼ਦਾ ਹੀ ਬਖਸ਼ਦਾ ਜੀ ਹਾਂਜੀ ਤੁਸੀਂ ਦੱਸੋ ਜੀ ਕਿੰਨੀ ਕੁ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਅੱਜ ਤੁਸੀਂ ਆਪ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਭ ਤੋਂ ਪਹਿਲਾਂ ਤੇ ਭਾਜੀ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਤੇ ਬਟਾਲੇ ਵਾਸੀਆਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੈਂ ਪਹਿਲੀ ਵਾਰੀ ਬਟਾਲਾ ਆਈਆਂ ਐਂਡ ਬਹੁਤ ਅੱਛਾ ਲੱਗ ਰਿਹਾ ਇੱਥੇ ਆ ਕੇ ਮਤਲਬ ਅੰਦਰ ਰੈਸਟ੍ਰੈਂਟ ਦੀ ਵਾਈਬ ਬਹੁਤ ਅੱਛੀ ਹੈ ਔਰ ਸਭ ਤੋਂ ਵੱਡੀ ਗੱਲ ਇਹਨਾਂ ਨੇ ਜਿੱਦਾਂ ਕਿਹਾ ਕਿ ਫੂਡ ਦੇ ਨਾਲ ਨਾਲ ਇਹਨਾਂ ਨੇ ਇੱਥੇ ਗੇਮਿੰਗ ਦਾ ਜਿਹੜਾ ਕਨਸੈਪਟ ਰੱਖਿਆ ਉਹ ਬਹੁਤ ਵਧੀਆ ਲੱਗਿਆ ਮਤਲਬ ਤੁਸੀਂ ਜਦ ਤੱਕ ਤੁਸੀਂ ਆਰਡਰ ਕੀਤਾ ਤੁਹਾਡਾ ਫੂਡ ਪ੍ਰਿਪੇਅਰ ਹੋ ਰਿਹਾ ਉਹਨਾਂ ਤੱਕ ਇਹ ਮੈਨੂੰ ਬਹੁਤ ਵਧੀਆ ਲੱਗਿਆ ਨਾ ਬੱਚੇ ਦਾ ਵੀ ਜਨਮ ਹੋਣਾ ਤੁਹਾਡਾ ਇੱਕ ਵੀ ਕਰਦੇ ਹਾਂ ਕੋਈ ਸ਼ਿਕਾਇਤ ਨਹੀਂ ਪਰ ਕਿੰਨਾ ਮਨ ਦੇ ਵਿੱਚ ਨਹੀਂ ਲੱਗਦਾ ਬਈ ਖੁਸ਼ੀ ਹੁੰਦੀ ਵੀ ਕਿ ਅੱਜ ਉਹ ਸਮਾਂ ਆ ਗਿਆ ਹੈ ਕਿ ਅਸੀਂ ਕਿਸੇ ਦੀ ਓਪਨਿੰਗ ਤੇ ਜਾ ਰਹੇ ਹਾਂ ਪਹਿਲਾਂ ਆਪਾਂ ਬਹੁਤ ਵਧੀਆ ਜੀ ਬਹੁਤ ਖੁਸ਼ੀ ਹੈ ਇਸ ਗੱਲ ਦੀ ਔਰ ਮਤਲਬ ਜਿੰਨਾ ਅਸੀਂ ਥੈਂਕਫੁਲ ਹੋਈ ਹੁਨਾ ਘੱਟ ਹੈ ਕਿ ਸਾਰਿਆਂ ਦਾ ਜਿਹੜੇ ਵੀ ਸਾਨੂੰ ਸਪੋਰਟ ਕਰਦੇ ਨੇ ਜਿਹੜੇ ਵੀ ਸਾਨੂੰ ਪੰਜਾਬੀਆਂ ਨੂੰ ਆਪਸ ਦੇ ਵਿੱਚ ਜਿਹੜੇ ਭੈਣ ਭਰਾ ਬਣ ਕੇ ਜਾਂ ਆਪਸ ਦੇ ਸਾਥੀ ਬਣ ਕੇ ਇੱਕ ਦੂਜੇ ਨੂੰ ਅੱਗੇ ਲੈ ਜਾਂਦੀ ਕੋਸ਼ਿਸ਼ ਕਰਦੇ ਹੈ ਇਹ ਬਹੁਤ ਵਧੀਆ ਲੱਗਦਾ ਹੈ ਜੀ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਕਨਸੈਪਟ ਲੈ ਆਂਦਾ ਹੈ ਜੀ ਇਹਨਾਂ ਨੇ ਬਟਾਲਾ ਦੇ ਵਿੱਚ ਪਿਛੇ ਵੱਜੋਂ ਡਾਕਟਰ ਨੇ ਇੱਕ ਰੈਸਟੋਰੈਂਟ ਪਹਿਲਾਂ ਵੀ ਹੈ ਤੇ ਹੁਣ ਬਟਾਲਾ ਦੇ ਵਿੱਚ ਵੀ ਜਰਾਏ ਰੈਸਟੋਰੈਂਟ ਖੋਲ ਦਿੱਤਾ ਆਪਾਂ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਵੀ ਤੇ ਉਹਨਾਂ ਦੇ ਬ੍ਰਦਰ ਨਾਲ ਵੀ ਜਿਨ੍ਹਾਂ ਨੇ ਆ ਉਪਰਾ ਲਾਕ ਕੀਤਾ ਹੈ ਬਿਲਕੁਲ ਭਜੀ ਇਹਨਾਂ ਨੂੰ ਥੈਂਕ ਯੂ ਐਂਡ ਵੈਲਕਮ ਜੁਨ ਕਰਦੇ ਆ ਜੀ ਆਪਾਂ ਤੇ ਬਟਾਲੇ ਦੇ ਵਿੱਚ ਨਵੇਂ ਕਨਸੈਪਟ ਦੇ ਨਾਲ ਰੈਸਟੋਰੈਂਟ ਲੈ ਕੇ ਆਏ ਆ ਫੂਡ ਤਾਂ ਤੁਹਾਨੂੰ ਸਭ ਤੋਂ ਵਧੀਆ ਮਿਲੇਗਾ ਮਿਲੇਗਾ ਨਾਲ ਜਿੰਨੇ ਟਾਈਮ ਤੁਸੀਂ ਆਰਡਰ ਕੀਤਾ ਆ ਜਿਹੜਾ ਤੁਹਾਡਾ ਵੇਟਿੰਗ ਟਾਈਮ ਆ ਉਹਨੂੰ ਤੁਸੀਂ ਯੂਟਿਲਾਈਜ਼ ਕਰੋ ਸਾਡੇ ਕੋਲ ਗੇਮਸ ਹੈਗੇ ਨੇ ਅਲੱਗ-ਅਲੱਗ ਆਪਣੇ ਪਾਰਟਨਰ ਦੇ ਨਾਲ ਆਪਣੀ ਫੈਮਿਲੀ ਦੇ ਨਾਲ ਤੁਸੀਂ ਗੇਮਸ ਆ ਖੇਡੋ ਟਾਈਮ ਅੱਛਾ ਸਪੈਂਡ ਕਰੋ ਤੇ ਜਾਣ ਲੱਗਿਆਂ ਤੁਸੀਂ ਇਹ ਸਾਡੀ ਗਾਰੰਟੀ ਆ ਖੁਸ਼ ਹੋ ਕੇ ਜਾਓਗੇ ਸੋ ਸਤਿ ਸ਼੍ਰੀ ਅਕਾਲ ਭਾਜੀ ਬਹੁਤ ਬਹੁਤ ਮੁਬਾਰਕ ਆ ਜੀ ਤੁਹਾਨੂੰ ਨਵਾਂ ਕਨਸੈਪਟ ਲਿਆਂਦਾ ਜੀ ਕੀ ਕਹਿਣਾ ਚਾਹਦੇ ਬਟਾਲਵਾਸੀਆਂ ਅ ਬਟਾਲਵਾਸੀਆਂ ਨੂੰ ਰਿਕਵੈਸਟ ਕਰਦੇ ਆ ਬੇਨਤੀ ਕਰਦੇ ਆ ਕਿ ਤੁਹਾਡੇ ਸ਼ਹਿਰ ਦੇ ਵਿੱਚ ਇੱਕ ਨਵਾਂ ਵੀਮਾ ਸ਼ੌਪਨ ਕੀਤਾ ਹੈ ਸਾਡਾ ਸਾਥ ਦਿਓ ਇੱਥੇ ਵਿੱਚ ਇੱਕ ਵਾਰੀ ਵਿਜ਼ਿਟ ਕਰੋ ਪਹਿਲੀ ਵਾਰੀ ਸਾਡੇ ਕਹਿਣ ਤੇ ਕਰੋ ਦੂਸਰੀ ਵਾਰੀ ਸਾਨੂੰ ਕਹਿਣ ਦੀ ਲੋੜ ਨਹੀਂ ਪੈਣੀ ਕਿ ਸਾਡੀ ਸਰਵਿਸ ਅੱਛੀ ਹੋਈ ਫੂਡ ਅੱਛਾ ਆਇਆ ਤਾਂ ਆਟੋਮੈਟਿਕ ਤਰੀਕੇ ਨਾਲ ਦੁਬਾਰਾ ਆਓਗੇ ਪਰ ਇੱਕ ਵਾਰੀ ਸਾਡੇ ਕਹਿਣ ਦੇ ਉੱਪਰ ਜਿਹੜਾ ਇੱਕ ਵਾਰੀ ਵਿਜ਼ਿਟ ਕਰੋ ਦੇਖ ਕੇ ਜਾਓ ਖਾ ਕੇ ਜਾਓ ਤੇ ਖੁਸ਼ ਹੋ ਕੇ ਜਾਓਗੇ ਥੈਂਕ ਯੂ ਸੋ ਉਸ ਐ ਕੇ ਜਿਨ੍ਹਾਂ ਨੇ ਇਹ ਵੀ ਸ਼ੋਅ ਬੜੇ ਕੀਤੇ ਨੇ ਤੇ ਹੁਣ ਅੱਗੇ ਵੀ ਜਿਹੜੇ ਨੇ ਉਹਨਾਂ ਦੇ ਸ਼ੋਅ ਆ ਰਹੇ ਨੇ ਅਮਨ ਦੀਪਕੌਰ ਗੱਲਬਾਤ ਕਰਦੇ ਆ ਬਦਲ ਦੀ ਤਰਕੀ ਪਹੁੰਚੇ ਨੇ ਉਹ ਵੀ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿੰਨਾ ਕੁ ਪਿਆਰ ਮਿਲਦਾ ਹੈ ਜਿਹੜੇ ਸੀਰੀਅਲ ਚ ਆ ਰਹੇ ਨੇ ਉਹ ਆਪਾਂ ਗੱਲਬਾਤ ਕਰਾਂਗੇ ਕੀ ਜੀਣਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਹੈ ਜੀ ਅਮਨ ਦੀਪਕੌਰ ਮੈਂ ਸ਼ਹਿਰ ਅਮਨਸਰ ਦੀ ਰਹਿਣ ਵਾਲੀ ਹਾਂ ਪਰ ਕਾਫੀ ਅਰਸੇ ਤੋਂ ਮੈਂ ਚੰਡੀਗੜ੍ਹ ਰਹਿ ਰਹੀ ਹਾਂ ਜੀ ਕੀ ਸੀਰੀਅਲ ਦਾ ਸ਼ੁਰੂਪੈਣਾ ਉੱਤੇ ਹੁੰਦਾ ਜੀ ਕਿੰਨੇ ਕ ਸੀਰੀਅਲ ਦੇ ਵਿੱਚ ਤੁਸੀਂ ਕੰਮ ਕਰ ਚੁੱਕੇ ਹੋ ਤੇ ਕਿੰਨਾ ਕ ਪਿਆਰ ਜਿਹੜਾ ਦਰਸ਼ਕਾਂ ਨੇ ਦਿੱਤਾ ਲੋਕਾਂ ਨੇ ਪਿਆਰ ਦਿੱਤਾ ਮੈਂ ਬਹੁਤ ਲੱਖੀ ਹਾਂ ਕਿ ਮੇਰੀ ਸ਼ੁਰੂਆਤ ਹੀ ਕਲਰਸ ਤੇ ਟੀਵੀ ਸੀਰੀਅਲ ਉਦਾਰੀਆ ਤੋਂ ਹੋਈ ਹੈ ਜਿਹੜੇ ਕਿ ਬਹੁਤ ਲੋਕਾਂ ਨੇ ਦੇਖਿਆ ਜੀ ਉਹ ਵਿੱਚ ਮੇਰਾ ਕਿਰਦਾਰ ਸੀ ਨਿੰਮੋ ਮਾਚੀ ਦਾ ਜੀ ਤੋਂ ਲੋਕ ਅੱਜ ਵੀ ਮੈਨੂੰ ਜਦੋਂ ਮੈਂ ਤੇ ਮਿਲਦੀਆਂ ਲੋਕੀ ਪਛਾਣਦੇ ਨੇ ਕਿ ਉਹ ਮਾਚੀ ਕਹਿ ਕੇ ਮੈਨੂੰ ਮਿਲਦੇ ਨੇ ਜੀ ਇਹ ਕਿਰਦਾਰ ਬਹੁਤ ਹੀ ਫੇਮਸ ਹੋਇਆ ਇਵਨ ਕਿ ਮੈਂ ਪਿਛੇ ਕਸ਼ਮੀਰ ਘੁੰਮਣ ਗਈ ਸੀ ਉੱਥੇ ਤੱਕ ਲੋਕਾਂ ਨੇ ਮੈਨੂੰ ਪਛਾਣਿਆ ਮੈਨੂੰ ਮਿਲੇ ਤੇ ਇੱਕ ਕਿਰਦਾਰ ਜਿਹੜਾ ਲੋਕਾਂ ਨੂੰ ਬਹੁਤ ਪਸੰਦ ਆਇਆ ਸੀ ਮੇਰਾ ਲੱਗ ਸੀਗਾ ਕਿ ਇਹ ਜਿਹੜਾ ਮੈਂ ਰੋਲ ਕੀਤਾ ਲੋਕਾਂ ਨੂੰ ਪਸੰਦ ਆਇਆ ਤੇ ਉਹਦੇ ਨਾਲ ਨਾਲ ਹੀ ਮੈਂ ਕਲਰਸ ਦਾ ਇੱਕ ਹੋਰ ਸੀਰੀਅਲ ਸਵਰਨਗਰ ਕੀਤਾ ਜੀ ਰੀਸੈਂਟ ਮੇਰਾ ਤਾਲਚਿੰਨੀ ਤੰਗਲ ਦੇ ਉੱਤੇ ਚੱਲ ਰਿਹਾ ਸੀ ਜਿਹੜਾ ਹੁਣ ਖਤਮ ਹੋ ਗਿਆ ਦ ਲੇਟਸ ਮੇਰਾ ਟੀਵੀ ਸੀਰੀਅਲ ਜਿਹੜਾ ਉਹ ਸੂਨੀ ਸਭ ਤੋਂ ਉੱਤੇ ਬਾਦਲ ਵਿਪਾਉ ਹੈ ਰਾਤੀ ਰਾਤ ਉਹ ਟੈਲੀਕਾਸਟ ਕਿੰਨਾ ਕੁ ਪਿਆਰ ਫਿਰ ਲੋਕ ਬੰਦੇ ਨੇ ਅੰਮ੍ਰਿਤਸਰ ਧਰਤੀ ਤੋਂ ਰਹਿਣ ਵਾਲੇ ਤੁਸੀਂ ਕਿੰਨਾ ਕੁ ਪਿਆਰ ਹੁੰਦੇ ਨੇ ਪੰਜਾਬ ਤੋਂ ਲੈ ਕੇ ਫੋਰਨ ਤੱਕ ਕਿੰਨਾ ਕੁ ਪਿਆਰ ਮਿਲਿਆ ਫਿਰ ਅਮਨਦੀਪ ਕੋ ਪਿਆਰ ਤੇ ਦੇਖੋ ਜੀ ਇਦਾਂ ਹੈ ਕਿ ਇੱਕ ਸੀਰੀਅਲ ਖਤਮ ਹੋਣ ਦੇ ਸਾਰੇ ਦੂਜਾ ਮਿਲ ਜਾਂਦਾ ਹੈ ਘਰ ਨਹੀਂ ਬੈਠਣ ਦਿੰਦੇ ਇਹ ਦਰਸ਼ਕਾਂ ਦਾ ਪਿਆਰ ਹੀ ਜਿਹੜੇ ਮੈਨੂੰ ਟੀਵੀ ਸਕਰੀਨ ਤੇ ਦੇਖਣਾ ਚਾਹੁੰਦੇ ਨੇ ਜੀ ਤੇ ਟੀਵੀ ਦੇ ਨਾਲ ਨਾਲ ਮੈਂ ਅਜੇ ਸਲੈਪਟੀ ਗੈਸਟ ਐਂਕਰ ਵੀ ਕਰਦੀ ਹਾਂ ਜੀ ਤੇ ਬਹੁਤ سارے ਸ਼ੋਅ ਕਰਨ ਦਾ ਮੌਕਾ ਬਹੁਤ ਵੱਡੇ ਵੱਡੇ ਮੇਲੇ ਹੋਸਟ ਕਰਨ ਦਾ ਮੌਕਾ ਉਸ ਗਵਰਨਮੈਂਟ ਇਵੈਂਟਸ ਕਰਨ ਦਾ ਮੌਕਾ ਆਇਆ ਸੀ ਤਾਂ ਕਿ ਕਪਿਲ ਸ਼ਰਮਾ ਦੇ ਲੇਡੀ ਸੰਗੀਤ ਰਈ ਨੈਸ ਹਸਪੀਟਲ ਦਾ ਸੀ ਕਮਰਸਰ ਜਦੋਂ ਆਏ ਸੀ ਜੀ ਇੱਕ ਪਹਿਲੇ ਸੋਚ ਲਈ ਮੈਂ ਜਾ ਚੁੱਕੀ ਹਾਂ ਉਦੋਂ ਮੈਂ ਸ਼ਾਇਦ ਕਪੂਰ ਦੇ ਲਈ ਜਦੋਂ ਕਵੀਰ ਸਿੰਘ ਦੀ ਪ੍ਰੋਮੋਸ਼ਨ ਤੇ ਆਏ ਸੀ ਮੂਵੀ ਦੀ ਉਹਨਾਂ ਦੇ ਲਈ ਸ਼ਾਇਰੀ ਡੈਡੀਕੇਟ ਕੀਤੀ ਸੀ ਸੋ ਵਧੀਆ ਲੱਗਦਾ ਜਦੋਂ ਲਾਈਵ ਆਡੀਅੰਸ ਦੇ ਵਿੱਚ ਆ ਕੇ ਕੰਮ ਕਰਦੇ ਹਾਂ ਬਾਕੀ ਟੀਵੀ ਵਾਲੀ ਆਡੀਅੰਸ ਨਾਲ ਉਹ ਤੋਂ ਪਿਆਰ ਮਿਲਦਾ ਜਦੋਂ ਅਸੀਂ ਉਹਨਾਂ ਦਾ ਕਿਤੇ ਵਿਚਾਰ ਵਿਚ ਵੀ ਪਿਆਰ ਬਹੁਤ ਮਿਲਦਾ ਹੈ ਆਡੀਅੰਸ ਨੂੰ ਖਾਸ ਤਾ ਸ਼ੁਕਰੀਆ ਦਾ ਕਰਦੇ ਹਾਂ ਕਿ ਕਲਾ ਦੁਤੀਆਂ ਨੇ ਤੋਂ ਬਗੈਰ ਕੁਝ ਨਹੀਂ ਸੋ ਬਟਾਲਾ ਦੇ ਵਿੱਚ ਅੱਜ ਪਹੁੰਚੋ ਕਿੰਨਾ ਨੇ ਬੁਲਾਇਆ ਤੇ ਕਿੰਨਾ ਕਿ ਤੁਹਾਨੂੰ ਵਧੀਆ ਲੱਗਿਆ ਅਜ ਕਾਲਾ ਦੇ ਚਰਚੇ ਪਹੁੰਚੇ ਦੇਖੋ ਜੀ ਇਹ ਵੈਸੇ ਵੀ ਜਿਸ ਦਿਹਾੜਿਆ ਤਸੀਰ ਦੇ ਪਹੁੰਚੇ ਆ ਆਪਾਂ ਰਾਣਾ ਜੀ ਦਾ ਵਿਆਹ ਉਤਸਵ ਇਹਨਾਂ ਦੀ ਹਣੇ ਮਨਾਇਆ ਜਾਂਦਾ ਤੇ ਇਹ ਇੱਕ ਬਲੇਸਿੰਗ ਹੁੰਦੀ ਕਹਿੰਦੇ ਨਾ ਜਿੱਥੇ ਜਹਾ ਦਾਣੇ ਤਾਹ ਖਾਣੇ ਤੇ ਰਾਬੀ ਕਿਛ ਕੇ ਲਿਆਏ ਇਹ ਪੁੰਜ ਉਸੇ ਅੰਮ੍ਰਿਤਸਰੋਂ ਆਈਏ ਜੰਡੀਗੜੋਂ ਆਈਏ ਪਰ ਹੁਣ ਆਏ ਆ ਤੇ ਕੋਸ਼ਿਸ਼ ਇਹ ਕਿ ਕੰਸਰ ਗੁਰਦੁਆਰੇ ਮੱਠਾ ਜ਼ਰੂਰ ਟੇਕਿਆ ਜਾਵੇ ਇਹ ਬਟਾਲੇ ਵੈਸੇ ਹੀ ਕਲਾਕਾਰਾਂ ਦੀ ਧਰਤੀ ਰਹੀ ਹੈ ਸ਼ਿਵ ਕੁਮਾਰ ਬਟਾਲਵੀ ਜੀ ਦਾ ਸ਼ਹਿਰ ਹੈ ਔਰ ਇਥੋਂ ਬਹੁਤ سارے ਲੋਕ ਇਥੋਂ ਦੇ ਨਿਕਲੇ ਨੇ ਜਿਹੜੇ ਬਹੁਤ ਵੱਡੇ ਵੱਡੇ ਕਲਾਕਾਰ ਹੋਏ ਨੇ ਆ ਪਿੱਛੇ ਮਿਸ ਯੂਨੀਵਰਸਰ ਨਾਸੰਦੂ ਦੀ ਗੱਲ ਕੀਤੀ ਜਾਵੇ ਤੇ ਉਹਦਾ ਵੀ ਪਿਛੋਕੜ ਬਟਾਲੇ ਦੇ ਨਾਲ ਹੈ ਤੇ ਬਟਾਲੇ ਆ ਕੇ ਕਹਿੰਦੇ ਨੇ ਕਿਤੇ ਜਗਾ ਜਾਓ ਉਥੋਂ ਦਾ ਕੁਝ ਗੁਣ ਆਪਣੇ ਆਪ ਚ ਲੈ ਕੇ ਜਾਓ ਤੇ ਵਧੀਆ ਜਗ੍ਹਾ ਹੈ ਔਰ ਜਿਨ੍ਹਾਂ ਨੇ ਬੁਲਾਇਆ ਮੋਨਾ ਦਾ ਧੰਨਵਾਦ ਕਰਦੀ ਆਂ ਵੈਸੇ ਮੈਨੂੰ ਇਨਵਾਈਟ ਵੀਨਸ ਜੀ ਨੇ ਕੀਤਾ ਹੈ ਜਿਨ੍ਹਾਂ ਦੀ ਬੀਰੀ ਇਮੀਗ੍ਰੇਸ਼ਨ ਅਕੈਡਮੀ ਹੈ ਤੇ ਇਹ ਉਹਨਾਂ ਦਾ ਹੀ ਦੂਸਰਾ ਵੈਂਚਰ ਹੈ ਆਰਪਨ ਦੇਸੀ ਕੈਫੇ ਰਸਟਰੀ ਬੇਕਰਸ ਤੇ ਸਾਡਾ ਕੈਨੇਡਾ ਚਾਹ ਨਾਸ਼ਤਾ ਵੀ ਲੈ ਆ ਬਹੁਤ ਵਧੀਆ ਉਮਦਾ ਕੁਆਲਟੀ ਜਿਵੇਂ ਆਪਾਂ ਚੰਡੀਗੜ੍ਹ ਰਹਿੰਦੇ ਆ ਜੋ ਇੱਥੋਂ ਦੇ ਲੈਵਲ ਦਾ ਕਹਿੰਦੇ ਉਸ ਤੋਂ ਵੱਧ ਕੇ ਇੱਥੇ ਮੈਂ ਦੇਖਿਆ ਐਂਬੀਅੰਸ ਬਹੁਤ ਸ਼ਾਨਦਾਰ ਬਣਾਈ ਹੋਈ ਹੈ ਕਿਤੇ ਤੁਹਾਨੂੰ ਇਹ ਨਹੀਂ ਲੱਗੇਗਾ ਕਿ ਅਸੀਂ ਪੰਜਾਬ ਦੇ ਕਿਸੇ ਜਗ੍ਹਾ ਤੇ ਬੈਠੇ ਆ ਇਹ ਲੱਗੇਗਾ ਇਹਦਾ ਇੰਟੀਰੀਅਰ ਦੇਖ ਕੇ ਕਿ ਫੋਰਨ ਕਿੰਟਰੀ ਦੇ ਕਿਸੇ ਰੈਸਟੋਰੈਂਟ ਵਰਗਾ। ਸੋ ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਅੰਮ੍ਰਿਤਸਰ ਤੋਂ ਆਏ ਹੋ ਅੱਜ ਬਹੁਤ ਖੁਸ਼ ਲੱਗਦੇ ਪਿਓ ਬਟਾਲਾ ਦੀ ਧਰਤੀ ਤੇ ਪਹੁੰਚੋ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਮੈਸੇਜ ਇਹ ਹੈ ਕਿ ਜਿਹੜੇ ਬਟਾਲੇ ਰਹਿੰਦੇ ਨੇ ਉਹ ਇੱਕ ਵਾਰੀ ਤੇ ਜ਼ਰੂਰ ਆਣ। ਇੱਕ ਵਾਰੀ ਆਓਗੇ ਤੁਹਾਨੂੰ ਸਵਾਦ ਪਸੰਦ ਆਏਗਾ ਇੱਥੋਂ ਦੀ ਐਮਐਸ ਪਸੰਦ ਆਏਗੀ। ਇਹਨਾਂ ਦਾ ਕਨਸੈਪਟ ਬਹੁਤ ਨਵਾਂਕਲ ਹੈ। कि जब ਤੁਸੀਂ ਆਂਦੇ ਹੋ ਆ ਕੇ ਆਰਡਰ ਦਿੰਦੇ ਹੋ 5-10 ਮਿੰਟ ਦਾ ਸਮਾਂ ਲੱਗਦਾ ਤੇ ਉਹ ਸਮਾਂ ਆਪਾਂ ਕਿੱਥੇ ਯੂਟਿਲਾਈਜ਼ ਕਰੀਏ ਅਕਸਰ ਅਸੀਂ ਮੋਬਾਈਲ ਚੱਕ ਹੋ ਜਾਂਦੇ ਆ ਪਰ ਮੋਬਾਈਲ ਛੱਡੋ ਇੱਥੇ ਬਹੁਤ ਸਾਰੀਆਂ ਇੰਡੋਰ ਗੇਮਸ ਲੈ ਕੇ ਆਏ ਨੇ ਤੁਸੀਂ ਮੇਰੇ ਕੋਲ ਜੀ ਦੇਖਦੇ ਜੀ ਕੋਈ ਕਨਸੈਪਟ ਕੈਰਾ ਬੋਰਡ ਦਾ ਲੂਡੋ ਹੈ ਫਿਰ ਪੂਲ ਟੇਬਲ ਵੀ ਹੈ ਤੁਸੀਂ ਖਾਣਾ ਆਰਡਰ ਕਰਕੇ ਆਪਣੀ ਕੋਈ ਵੀ ਗੇਮ ਆਪਣੇ ਫੈਮਿਲੀ ਨਾਲ ਇੰਜੋਏ ਕਰ ਸਕਦੇ ਹੋ ਵੀ ਆਪਕੋਸ ਤੇ ਇੱਕ ਕਨਸੈਪਟ ਬੜਾ ਸੋਹਣਾ ਹੈ ਤੇ ਇਦਾਂ ਦਾ ਹੋਣਾ ਵੀ ਚਾਹੀਦਾ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਬਟਾਲਾ ਦੀ ਧਰਤੀ ਹੈ ਗੁਰੂਆਂ ਪੀਰਾਂ ਦੀ ਧਰਤੀ ਹੈ ਬਟਾਲੇ ਪਹੁੰਚੇ ਅੱਜ ਤੇ ਬਹੁਤ ਵਧੀਆ ਲੱਗਿਆ ਹੈ ਅੱਜ ਅੱਜ ਬਟਾਲਾ ਦੀ ਧਰਤੀ ਤੇ ਪਹੁੰਚੇ ਨੇ ਤੇ ਬਹੁਤ ਵਧੀਆ ਲੱਗਿਆ ਉਹਨਾਂ ਨੂੰ ਵੀ ਸੋ ਅੱਜ ਬਟਾਲਾ ਦੀ ਧਰਤੀ ਤੇ ਅਤਰੋ ਤੇ ਚਤਰੋ ਉਹਨਾਂ ਜੋੜੀ ਤੋਂ ਇੱਕ ਜਰੀਏ ਉਹ ਵੀ ਸਾਡੇ ਕੋਲ ਪਹੁੰਚੇ ਨੇ ਬਟਾਲਾ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਨਾਮ ਹੈ ਸੋ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਪਹਿਲਾਂ ਦੱਸੋ ਅਤਰੋ ਕ ਚਤਰੋ ਇਹ ਜੀ ਸਾਡੀ ਜੋੜੀ ਦੋਨਾਂ ਪੈਣਾ ਦੀ ਅਤਰੋ ਤੇ ਚਤਰੋ ਦੀ ਜੀ ਤੇ ਜਿਹਦੇ ਵਿੱਚੋਂ ਮੈਂ ਚਤਰੋਵਾਜ ਤੁਹਾਡੇ ਕੋ ਪਹੁੰਚੀ ਆ ਜੀ ਤੇ ਫਿਰ ਅੱਜ ਕਿੱਦਾਂ ਦਾ ਲੱਗਦਾ ਪਿਆ ਕਿ ਬਟਾਲੇ ਦੀ ਧਰਤੀ ਤੇ ਆਏ ਹੋ ਤੁਸੀਂ ਅਰਬਨ ਦੇਸੀ ਤੇ ਕੀ ਕਹਿਣਾ ਚਾਹੁੰਦੇ ਹੋ ਬੜਾ ਮਨ ਖੁਸ਼ ਹੋਇਆ ਜੀ ਉਹ ਪਵਿੱਤਰ ਧਰਤੀ ਤੇ ਅੱਜ ਮੈਂ ਪਹੁੰਚੀ ਆ ਜੀ ਤੇ ਆ ਬੜਾ ਮਨ ਦੇਖ ਕੇ ਖੁਸ਼ ਹੋਇਆ ਵੀ ਇਹ ਅਰਬਨ ਜਿਹੜਾ ਦੇਸੀ ਰੈਸਟੋਰੈਂਟ ਹੈ ਜੀ ਅੱਜ ਇੱਥੇ ਪਹੁੰਚੀ ਆ ਤੇ ਮੈਨੂੰ ਵੀ ਇਹ ਕਿ ਇੰਨਾ ਵਧੀਆ ਲੱਗਾ ਨਾ ਵੀ ਮੈਂ ਤਾਂ ਕਹਿੰਨੀ ਆ ਮਿਹਨਤ ਕਰਨ ਸਾਰੇ ਜੀ ਤੇ ਇਦਾਂ ਦੇ ਆਪਣੇ ਰੈਸਟੋਰੈਂਟ ਖੋਲਣ ਜਿੱਥੇ ਆ ਆਮ ਸਾਰੇ ਜਾਣੇ ਲੋਕ ਆਉਣ ਤੇ ਬੈਣ ਦਾ ਮੌਕਾ ਮੇਰੇ ਮੈਂ ਬੜੀ ਖੁਸ਼ ਹਾਂ ਜੀ ਸੋਚੋ ਕਰੋ ਜੀ ਇਹ ਜਿਨ੍ਹਾਂ ਨੇ ਖੋਲਿਆ ਏ ਪਿਛੇ ਵੱਜੋ ਡਾਕਟਰ ਨੇ ਅੱਛਾ ਜੀ ਕਿ ਲੋਕਾਂ ਦੀ ਸੇਵਾ ਸੁਹੂਦ ਨੂੰ ਵੇਖ ਕੇ ਉਹਨਾਂ ਨੇ ਬਟਾਲਾ ਦੇ ਵਿੱਚ ਵੀ ਜਿਹੜਾ ਰੈਸਟੋਰੈਂਟ ਖੋਲ ਦਿੱਤਾ ਕਿ ਲੋਕ ਜਿਹੜੇ ਨੇ ਅਮ੍ਰਿਤਸਰ ਜਲੰਧਰ ਚੰਡੀਗੜ੍ਹ ਨੂੰ ਭੱਜਦੇ ਨੇ ਤੇ ਬਟਾਲਾ ਦੇ ਵਿੱਚ ਵੀ ਉਹਨਾਂ ਨੇ ਸੁਗਾਤ ਲੈਣ ਦੀ ਕੀ ਕਹਿਣਾ ਚਾਹੁੰਦੇ ਮੈਂ ਤਾਂ ਬੜੀ ਖੁਸ਼ ਹਾਂ ਜੀ ਮੈਂ ਅਮਰਤਜੀਤ ਨੂੰ ਮੁਬਾਰਕਾ ਦੇਣੀ ਹੈ ਜੀ ਤੇ ਸਤਿੰਦਰ ਭਿੰਡਰ ਜੀ ਨੂੰ ਮੁਬਾਰਕਾ ਦੇਣੀ ਹੈ ਜੀ ਕਿ ਜਿਨ੍ਹਾਂ ਨੇ ਇਹਨਾਂ ਵਧੀਆ ਰੈਸਟੋਰੈਂਟ ਖੋਲ੍ਹਿਆ ਤੇ ਮੈਂ ਤਾਂ ਕਹਿੰਦੀ ਆ ਵੀ ਮੇਰੇ ਵਰਗੇ ਜਿਹੜੇ ਦੇਸੀ ਬੰਦੇ ਆ ਨਾ ਉਹ ਵੀ ਆ ਕੇ ਇੱਥੇ ਖਾਣਾ ਖਾਣ ਤੇ ਖੁਸ਼ ਹੋਣ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਜਿਹੜੇ ਕੋਈ ਚੰਡੀਗੜ੍ਹ ਜਾਂਦੇ ਆ ਕੋਈ ਲੁਧਿਆਣਾ ਜਾਂਦੇ ਜਿੱਥੇ ਵੀ ਰੈਸਟੋਰੈਂਟ ਖੁੱਲੇ ਆ ਪਰ ਮੈਂ ਕਹਿੰਦੀ ਵੀ ਜਿਹੜਾ ਆ ਰੈਸਟੋਰੈਂਟ ਖੁੱਲਾ ਨਾ ਇਹ ਵੇਖ ਕੇ ਮਨਕ ਬਾਗੋ ਭਾਗਿਓ ਜੀ ਚਨਾ ਚੰਗਿਆ ਨਾਰਾ ਕਿਤੇ ਮੈਂ ਆਪਣੀ ਭੈਣ ਨੂੰ ਵੀ ਲੈ ਆਉਂਦੀ ਜੀ ਤੇ ਇੱਧਰ ਦੋ ਭਰਾ ਹੈਗੇ ਆਪਣੇ ਅਮਰਤ ਪਿੰਡਰ ਅਕਿੰਦਰ ਪਿੰਡਰ ਤੇ ਮੈਂ ਕਹਿੰਦੀ ਆ ਕਿ ਜੇ ਉਹਨੂੰ ਵੀ ਲੈ ਆਵੀਂ ਅੱਜ ਸਾਡੀਆਂ ਜੋੜੀਆਂ ਪੰਜਣੀਆਂ ਜੀ ਸੋ ਫਿਰ ਅਸੀਂ ਬੰਦੇ ਵੀ ਦੇਸੀਆਂ ਤੇ ਕੰਮ ਵੀ ਸਾਡੇ ਦੇਸੀ ਨੇ ਤੇ ਅਰਬਨ ਦੇਸੀ ਵੀ ਖੋਲ ਦਿੱਤਾ ਬਟਾਰਾ ਸ਼ਹਿਰ ਦੇ ਵਿੱਚ ਦੇਸੀ ਕੰਮ ਤੇ ਬੜਾ ਮਨ ਖੁਸ਼ ਹੈ ਜੀ ਜਦੋਂ ਇਹ ਬੰਦੇ ਵੀ ਦੇਸੀ ਤੇ ਖਾਣਾ ਵੀ ਦੇਸੀ ਆ ਦੇ ਮੈਂ ਤਾਂ ਕਹਿੰਦੀ ਆ ਵੀ ਇੱਥੇ ਪਹੁੰਚੋ ਜਿੰਨੇ ਵੀ ਲਾਗੇ ਬੰਨੇ ਦੇ ਪਿੰਡ ਆ ਜਿੰਨੇ ਵੀ ਜਿਹੜੇ ਮਹਿੰਗੇ ਰੈਸਟੋਰੈਂਟ ਵਿੱਚ ਨਹੀਂ ਨਾ ਜਾ ਸਕਦੇ ਇੱਥੇ ਤੁਹਾਨੂੰ ਉਹ ਚੀਜ਼ਾਂ ਮਿਲ ਲਗੀਆਂ ਬੜੇ ਸਸਤੇ ਭਾ ਜਿਹੜੀਆਂ ਤੁਸੀਂ ਚੰਡੀਗੜ੍ਹ ਜਾ ਕੇ ਖਾਂਦੇ ਹੋ ਜਿਹੜੀ ਚੰਡੀਗੜ੍ਹ ਜਾ ਕੇ ਦੇਖਦੇ ਹੋ ਚੀਜ਼ਾਂ ਤੇ ਅੱਜ ਮੈਂ ਅਮਰਤਪਿੰਡਰ ਜੀ ਨੂੰ ਮੁਬਾਰਕਾ ਦਿੰਦੀ ਆ ਸੋ ਹੋਰ ਵੀ ਇੱਥੇ ਕੁਝ ਕੋਈ ਜੋੜੀ ਪਹੁੰਚਦੀ ਕੀ ਹੋਣਾ ਮਾਰੂ ਕਹਿਣਾ ਬਣ ਕਹਿਣਾ ਚਾਹੁੰਦੇ ਤੇ ਕੌਣ ਪਹੁੰਚ ਰਿਹਾ ਹਾਂਜੀ ਮੈਨੂੰ ਇਹ ਪਤਾ ਲੱਗਿਆ ਹੋਇਆ ਵੀ ਇੱਥੇ ਉਹ ਕੁੱਲੜ ਪੀਜ਼ਾ ਵਾਲੇ ਜਿਹੜੇ ਨਾ ਜੋੜੀ ਪਹੁੰਚਦੀ ਆ ਉਹ ਵੀ ਬੜੀ ਘੈਂਟ ਜੋੜੀ ਜਿੱਦਾਂ ਇਹ ਦੋਨੋਂ ਪਹਾੜਾ ਵਾਲਾ ਇਸ ਤਰ੍ਹਾਂ ਉਹ ਵੀ ਜੋੜੀ ਵਧੀਆ ਤੇ ਹਿੱਟ ਜੋੜੀ ਐ ਤੇ ਅੱਜ ਉਹਨਾਂ ਨੂੰ ਵੀ ਆਉਣ ਤੇ ਇੱਥੇ ਅਮਰਤਪਿੰਡਰ ਜੀ ਵੱਲੋਂ ਉਹਨਾਂ ਦੇ ਆਉਣ ਤੇ ਉਹਨਾਂ ਨੂੰ ਨਿੱਘਾ ਸਵਾਗਤ ਹੈ ਤੇ ਉਹਨਾਂ ਨੂੰ ਮੁਬਾਰਕਾਂ ਵਾ ਜੀ ਕਿਉਂਕਿ ਉਹਨਾਂ ਨੇ ਆਪਣੇ ਟਾਈਮ 'ਚ ਕੱਢ ਕੇ ਅੱਜ ਇਸੇ ਅਰਬਾਂ ਦੇਸੀ ਰਸੋਈਣ ਦੇ ਵਿੱਚ ਪਹੁੰਚਣ ਲੱਗੇ ਆ ਤੇ ਮੈਂ ਉਹਨਾਂ ਨੂੰ ਵਧਾਈਆਂ ਦਿੰਦੀ ਆ ਸੋ ਕੀ ਫਿਰ ਕੋਈ ਆਪਣਾ ਕੋਈ ਹਾਸਿਆਂ ਵਾਲੀ ਜੋੜੀ ਦਾ ਇੱਕ ਡਾਇਲੌਗ ਹੀ ਕੋਈ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ ਵੀ ਪਹੁੰਚੇ ਬਟਾਲਾ ਵਿੱਚ ਮੈਂ ਇਹ ਕਹਿੰਦੀ ਆ ਵੀ ਜਿੱਦਾਂ ਖੁਸ਼ੀਆਂ ਅੱਜ ਇਸ ਤਰ੍ਹਾਂ ਖੀਆਂ ਹੋਈਆਂ ਹਨਾ ਤੇ ਅਸੀਂ ਦੋਨੋਂ ਪੜਾਣਾ ਨਾ ਹੱਲੇ ਕੁਆਰੀਆਂ ਵਾ ਜੀ ਅਤਰੋ ਵੀ ਕੁਆਰੀ ਤੇ ਚਤਰੋ ਵੀ ਕੁਆਰੀ ਆ ਤੇ ਮੈਂ ਕਹਿੰਦੀ ਆ ਵੀ ਜੇ ਕੋਈ ਇੱਥੇ ਪੁਰਾਣਾ ਮਾਡਲ ਆਇਆ ਹੋਵੇ ਨਾ ਤੇ ਸ਼ਹਿਰ ਇੱਥੇ ਸਾਰੀ ਜਿੰਦਾ ਮਿਲ ਜਾਂਦੀ ਹੈ ਖਾਣ ਪੀਣ ਵਾਸਤੇ ਤੇ ਦੋਗ ਬੰਦੇ ਭਾਵੇਂ ਪੁਰਾਣੇ ਮਾਡਲ ਸਾਨੂੰ ਵੀ ਮਿਲ ਜਾਂਦੇ ਤੁਹਾਡੀ ਵੀ ਜ਼ਿੰਦਗੀ ਸੌਖੀ ਉਹ ਵੀਡੀਓ ਨੂੰ ਵੱਤ ਵਤ ਸ਼ੇਅਰ ਕਰੋ ਕੈਮਰਾ ਪਰਸਨ ਬਵਣ ਕਰਵਾ ਲਾ ਲੱਗੀ ਰਾਜਪੁਰ ਕਟਾਣਾ